ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਕਿਸਾਨ ਵੀਰੋ ਆਪਾਂ ਜਾਣਕਾਰੀ ਸਾਂਝੀ ਕਰਨੀ ਹੈ ਝੋਨੇ ਦੀ ਫਸਲ ਦੇ ਵਿੱਚ, ਬਾਸਮਤੀ ਦੀ ਫਸਲ ਦੇ ਵਿੱਚ ਇਸ ਵਾਰ ਮੌਸਮੀ ਤਬਦੀਲੀ ਕਾਰਨ ਵੱਡੇ ਪੱਧਰ ਤੇ ਜਿਹੜੀ ਸਮੱਸਿਆ, ਖਾਸ ਤੌਰ ਤੇ ਉੱਲੀ ਰੋਗਾਂ ਦੀ, ਬੈਕਟੀਰੀਅਲ ਰੋਗਾਂ ਦੀ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਜਿਹਦੇ ਵਿੱਚ ਕਈ ਜਗ੍ਹਾ ਤੇ ਵਾਇਰਸ ਜਿਹੜੀ ਹੈਗੀ ਹੈ, ਵਾਈਟ ਬੈਕਡ ਪਲਾਂਟ ਹੋਪਰ ਨਹੀਂ ਆਉਂਦੀ, ਉੱਥੇ ਬੌਣੇ ਰੋਗ ਦੀ ਸਮੱਸਿਆ, ਸ਼ੀਥ ਰੋਟ ਦੀ ਸਮੱਸਿਆ, ਜਿਹੜੀ ਪੈਨੀਕਲ ਬਲਾਈਟ ਦੀ ਸਮੱਸਿਆ, ਫਾਲਸ ਮੱਟ ਦੀ ਸਮੱਸਿਆ, ਸ਼ੀਥ ਬਲਾਈਟ ਦੀ ਸਮੱਸਿਆ। ਤਾਂ ਉਹਦੇ ਵਿੱਚ ਹੁਣ ਜਿਹੜਾ ਹੈਗਾ ਖਾਸ ਤੌਰ ਤੇ ਕਈ ਜਗ੍ਹਾ ਤੇ ਜਿਹੜੀ ਵਾਢੀ ਆ ਉਹ ਦਸ ਪੰਦਰਾਂ ਚ ਦਿਨਾਂ 'ਚ ਕਿਸਾਨ ਵੀਰਾਂ ਨੇ ਜਿਹੜੀ ਵੱਡੇ ਪੱਧਰ ਤੇ ਸ਼ੁਰੂ ਹੋ ਜੂਗੀ। ਅਜੇ ਵਿਰਲੀ ਟਾਵੀਂ ਜਿਹੜੀ ਵਾਢੀ ਹੋ ਰਹੀ ਹੈ। ਤਾਂ ਕਿਸਾਨ ਵੀਰ, ਵਾਰ-ਵਾਰ ਪਹਿਲਾਂ ਬੇਨਤੀ ਕਰੀਦੀ, ਇੱਕ ਤਾਂ ਆਪਾਂ ਸਹੀ ਤਕਨੀਕੀ ਜਾਣਕਾਰੀ ਬੜੀ ਜ਼ਰੂਰੀ ਹੈ, ਕਿਉਂਕਿ ਹੁਣ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਕਿਸੇ ਨੂੰ ਜਾਣਕਾਰੀ ਨਹੀਂ ਹੈ ਜਾਂ ਹੈਗੀ ਆ, ਉਹ ਆਪਦੇ ਆਪਦੇ ਹਿਸਾਬ ਨਾਲ ਜਿਹੜੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰਦੇ ਆ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਤਕਨੀਕੀ ਜਾਣਕਾਰੀ, ਪੀ ਯੂ ਲੁਧਿਆਣਾ ਦੀਆਂ ਸਿਫਾਰਸ਼ਾਂ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਉਹ ਵੀ ਹੋਵੇ। ਹਰ ਇੱਕ ਗੱਲ ਨੂੰ ਸੁਣੋ, ਹਰ ਇੱਕ ਵੀਡੀਓ ਤੁਸੀਂ ਸੁਣ ਸਕਦੇ, ਹਰ ਇੱਕ ਸੋਸ਼ਲ ਮੀਡੀਆ 'ਤੇ ਜੋ ਵੀ ਜਾਣਕਾਰੀ ਆਉਂਦੀ ਸੁਣੋ, ਫਿਰ ਉਹਨੂੰ ਐਨਾਲਾਈਜ਼ ਕਰੋ, ਫਿਰ ਉਹਨੂੰ ਅਪਲਾਈ ਕਰੋ। ਅਤੇ ਜਿਹੜੀ ਫਾਲਸ ਮੱਟ ਹੈ, ਹਲਦੀ ਰੋਗ ਹੈ, ਜਿਹੜੀ ਕਿ ਬਹੁਤੀ ਵੱਡੀ ਦਿੱਕਤ ਪਿਛਲੇ ਸਾਲਾਂ 'ਚ ਨਹੀਂ ਰਹੀ ਕਦੇ, ਇਸ ਵਾਰ ਬਹੁਤ ਜ਼ਿਆਦਾ ਹੋ ਗਈ। ਇਹਦੇ ਵਾਸਤੇ ਕੰਡੀਸ਼ਨਾਂ ਵੀ ਫੇਵਰੇਬਲ ਬਣੀਆਂ। ਇੱਕ ਕੰਡੀਸ਼ਨ ਤਾਂ ਪੱਕੀ ਹੋਈ ਹੁੰਦੀ ਹੈ, ਜਿਹੜੀ ਆਪਾਂ ਤੁਹਾਨੂੰ ਵਾਰ-ਵਾਰ ਪਹਿਲਾਂ ਵੀ ਬੇਨਤੀ ਕਰਦੇ ਹਾਂ ਕਿ ਯੂਰੀਆ ਦੀ ਬੜੀ ਟੁੱਟਵੀਂ ਡੋਜ਼ ਪਾਓ ਅਤੇ ਸੀਮਤ ਮਾਤਰਾ ਪਾਓ। ਟੁੱਟਵੀਂ ਡੋਜ਼ ਦਾ ਮਤਲਬ ਹੁੰਦਾ ਕਿ ਦੋ ਕੁ ਹਫ਼ਤਿਆਂ ਦਾ ਗੈਪ ਪਹਿਲੀ ਪਹਿਲੀਆਂ ਦੋ ਕਿਸ਼ਤਾਂ 'ਚ ਅਤੇ ਤੀਜੀ ਕਿਸ਼ਤ ਦਾ ਅਤੇ ਦੂਜੀ ਕਿਸ਼ਤ ਦਾ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ 'ਚ ਘੱਟੋ ਘੱਟ ਤਿੰਨ ਕੁ ਦਿਨ ਦਾ ਗੈਪ ਰੱਖੋ ਅਤੇ ਘੱਟ ਸਮੇਂ ਵਾਲੀਆਂ ਕਿਸਮਾਂ ਦੇ ਵਿੱਚ ਦੋ ਦਿਨ ਦਾ ਗੈ ਸੋਰੀ ਤਿੰਨ ਹਫ਼ਤੇ ਦਾ ਗੈਪ ਰੱਖੋ ਅਤੇ ਦੂਜੀ ਅਤੇ ਜਿਹੜੀ ਆ ਦਰਮਿਆਨੇ ਘੱਟ ਸਮੇਂ ਵਾਲੀਆਂ ਕਿਸਮਾਂ ਉਹਨਾਂ 'ਚ ਦੋ ਹਫ਼ਤੇ ਦਾ ਗੈਪ ਰੱਖੋ। ਮਤਲਬ ਚੌਦਾਂ ਦਿਨ ਜਾਂ ਇੱਕੀ ਦਿਨ ਦਾ ਗੈਪ ਚਾਹੀਦਾ ਯੂਰੀਆ ਦੀਆਂ ਦੋ ਕਿਸ਼ਤਾਂ 'ਚ। ਆਪਣੇ ਆਮ ਤੌਰ 'ਤੇ ਚਾਰ ਪੰਜ ਦਿਨ 'ਚ, ਸੱਤ ਦਿਨ 'ਚ ਯੂਰੀਆ ਦੁਬਾਰਾ ਪਾਉਣ ਦੀ ਜਿਹੜੀ ਕਿਸਾਨ ਵੀਰਾਂ 'ਚ ਪ੍ਰੈਕਟਿਸ ਚੱਲਦੀ ਹੈ ਕਿ ਪੰਜ ਪੰਜ ਦਿਨ 'ਤੇ, ਕਈ ਵਾਰ ਚਾਰ ਚਾਰ ਪੰਜ ਪੰਜ ਵਾਰੀ ਪਾ ਦਿੰਦੇ ਹਾਂ ਅਤੇ ਹਰ ਵਾਰੀ ਗੱਟਾ ਹੀ ਪਾਉਂਦੇ ਹਾਂ। ਇਹ ਮੈਂ ਬਹੁਤ ਵਾਰ ਜਾਣਕਾਰੀ ਸਾਂਝੀ ਕਰ ਚੁੱਕਿਆ, ਇਹ 'ਤੇ ਮੈਂ ਦੁਬਾਰਾ ਗੱਲ ਨਹੀਂ ਕਰੂੰਗਾ ਕਿ ਆਪਾਂ ਤੀਹ ਕਿੱਲੋ ਦੀ ਕਿਸ਼ਤ ਪਾਉਣੀ ਆ ਅਤੇ ਗੈਪ ਦੇ ਕੇ ਪਾਉਣੀ ਆ, ਕਿਉਂਕਿ ਕਿਸਾਨ ਵੀਰਾਂ ਦੇ ਆਪਦੇ ਕਿਉਂਕਿ ਜਿਹੜੇ ਤਜਰਬੇ ਕਰਦੇ ਰਹਿੰਦੇ ਆ ਕਿ ਸਾਨੂੰ ਇਹ ਬਹੁਤ ਵਧੀਆ ਫਾਇਦਾ ਕਰਦੀ ਆ, ਤਾਂ ਤੁਸੀਂ ਚਲੋ ਆਪਦੇ ਹਿਸਾਬ ਨਾਲ ਪਾ ਸਕਦੇ ਆ, ਜਿਹੜੀ ਕਿ ਵੀਹ ਦਿਨ 'ਚ ਜਾਂ ਪੱਚੀ ਦਿਨ 'ਚ ਕਿਸਾਨ ਵੀਰ ਯੂਰੀਆ ਖਤਮ ਕਰ ਦਿੰਦੇ ਆ, ਜਿਹੜੀ ਚਾਲੀ ਬਿਆਲੀ ਦਿਨ 'ਚ ਹੋਣੀ ਹੁੰਦੀ ਹੈ ਅਤੇ ਘੱਟ ਸਮੇਂ ਵਾਲੀਆਂ ਕਿਸਮਾਂ 'ਚ ਪੈਂਤੀ ਦਿਨ 'ਤੇ ਹੋਣੀ ਹੁੰਦੀ ਹੈ। ਨਾਈਟ੍ਰੋਜਨ ਓਵਰਡੋਜ਼ ਪੈਣੀ।
ਅਤੇ ਮੌਸਮ ਜਿਹੜਾ ਹੈਗਾ ਖਾਸ ਤੌਰ 'ਤੇ ਨਿਸਾਰੇ ਸਮੇਂ ਹਵਾ ਦੇ ਵਿੱਚ ਨਮੀ, ਸਿੱਲ, ਬੱਦਲਵਾਈ, ਮੀਂਹ, ਉਹ ਵੀ ਕੰਡੀਸ਼ਨ ਹੋ ਗਈ। ਇਹਦੇ ਵਾਸਤੇ ਜਿਹੜੀਆਂ ਉੱਲੀ ਰੋਗਾਂ ਵਾਸਤੇ, ਹੁਣ ਉੱਲੀ ਰੋਗ ਆ ਜਿਹੜਾ, ਇਹ ਗਟੋਲੀ ਰੋਗ ਹੈ, ਇਹ ਅਸਟੀਲੈਗੋ ਵਾਇਰਨਸ ਨਾਂ ਦੇ ਫੰਗਸ ਤੋਂ ਹੁੰਦਾ। ਕਈ ਕਿਸਾਨ ਵੀਰ ਇਹਨੂੰ ਬੈਕਟੀਰੀਅਲ ਰੋਗ ਸਮਝ ਲੈਂਦੇ ਆ, ਬੈਕਟੀਰੀਅਲ ਰੋਗ ਨਹੀਂ ਹੈਗਾ, ਇਹ ਉੱਲੀ ਰੋਗ ਹੈ। ਅਸਟੀਲੈਗੋ ਵਾਇਰਨਸ ਉੱਲੀ ਤੋਂ ਹੁੰਦਾ ਅਤੇ ਰੀਪਰੋਡਕਟਿਵ ਲੇਟ ਬੂਟ ਸਟੇਜ 'ਤੇ ਇਨਫੈਕਸ਼ਨ ਕਰਦਾ ਹੈ। ਜਦੋਂ ਮੁੰਜਰ ਵਿੱਚ ਬਣ ਰਹੀ ਹੁੰਦੀ ਤਣੇ ਦੇ, ਉਹਦੇ ਸਪਾਈਕਲੈਟ ਨੂੰ ਇਨਫੈਕਟ ਕਰਦਾ ਇਹ, ਜਿੱਥੇ ਸਪੋਰ ਪਏ ਹੁੰਦੇ ਆ ਉਹਨੂੰ ਇਨਫੈਕਸ਼ਨ ਕਰਕੇ ਉਹਦੇ ਬਾਹਰਲੀ ਪਰਤ ਦੇ ਉੱਤੇ ਜਰਮੀਨੇਟ ਕਰਕੇ ਅਤੇ ਆਪਦੀ ਜਿਹੜੀ ਗਰੋਥ ਆ ਉਹ ਅੰਦਰ ਨੂੰ ਲੈ ਕੇ ਜਾਂਦਾ ਲੈਮਾ ਅਤੇ ਪੇਲੀਆ ਦੇ ਥਰੂ, ਅਤੇ ਅੰਦਰ ਜਾ ਕੇ ਫਿਰ ਇਹ ਜਿਹੜੀਆਂ ਜਦੋਂ ਮੁੰਜਰ ਬਾਹਰ ਆਉਂਦੀ ਫਿਰ ਫ ਫਲਾਵਰਿੰਗ ਉਹਦੀ ਫਰਟੀਲਾਈਜੇਸ਼ਨ ਉਹ ਪ੍ਰਭਾਵਿਤ ਕਰਦਾ ਅਤੇ ਉਹਦੀ ਜਗ੍ਹਾ 'ਤੇ ਉਹ ਖੁਰਾਕ ਲੈ ਕੇ ਫਸਲ ਤੋਂ ਅਤੇ ਆਪਦੀ ਜਿਹੜੀ ਉਹ ਹਲਦੀ ਰੋਗ ਦੀ ਗਟੋਲੀ ਬਣਾਉਂਦਾ, ਜਿਹੜੀ ਕਿ ਪੀਲੇ ਰੰਗ ਦੀ, ਗੂੜ੍ਹੇ ਹਰੇ ਰੰਗ ਦੀ, ਉਹ ਬਾਅਦ 'ਚੋਂ ਕਾਲੋਂ ਜਿਹੀ 'ਚ ਹੋ ਜਾਂਦੀਆਂ ਅਤੇ ਨੋਰਮਲ ਦਾਣਾ ਨਹੀਂ ਬਣਦਾ ਅਤੇ ਸਾਰੀ ਮੁੰਜਰ ਦੀ ਜਗ੍ਹਾ 'ਤੇ ਕੁਝ ਕੁ ਦਾਣੇ ਪ੍ਰਭਾਵਿਤ ਹੁੰਦੇ, ਬਾਕੀ ਦਾਣੇ ਠੀਕ ਬਣ ਜਾਂਦੇ ਆ। ਇਹਦਾ ਕੰਟਰੋਲ ਵੀ ਜਿਹੜਾ ਹੈਗਾ ਉਹ ਤਾਂ ਹੀ ਤੁਹਾਨੂੰ ਬੇਨਤੀ ਕਰੀਦੀ ਕਿ ਬੂਟ ਸਟੇਜ ਦੇ ਉੱਤੇ ਸਪਰੇਅ ਕਰੋ ਜਦੋਂ ਮੁੰਜਰ ਗੋਭ 'ਚ ਹੈ, ਜਾਂ ਜਦੋਂ ਮੁੰਜਰਾਂ ਨਿਕਲ ਰਹੀਆਂ ਉਦੋਂ ਰਿਪੀਟ ਕਰ ਦਿਓ। ਆਪਣੇ ਆਮ ਤੌਰ 'ਤੇ ਕਿਸਾਨ ਵੀਰ ਕੀ ਹੈ ਕਿ ਕੀੜੇ ਮਕੌੜੇ ਵਾਲੀਆਂ, ਤੇਲੇ ਵਾਲੀਆਂ ਪਹਿਲਾਂ ਕਰੀ ਜਾਂਦੇ ਨੇ ਅਤੇ ਉੱਲੀ ਰੋਗ ਵਾਲੀਆਂ ਨਹੀਂ ਕਰਦੇ। ਕਈ ਕਿਸਾਨ ਵੀਰ ਕਹਿੰਦੇ ਅਸੀਂ ਕੀਤੀ ਵੀ, ਉਹਦੇ ਵਾਸਤੇ ਮੇਰੀ ਬੇਨਤੀ ਹੁੰਦੀ, ਹਰ ਵਾਰ ਮੈਂ ਇਹ ਚੀਜ਼ ਦਾ ਤੁਹਾਡੇ ਨਾਲ ਗੁਜ਼ਾਰਿਸ਼ ਕਰਦਾ ਕਿ ਜਿਹੜੀ ਨੋਜ਼ਲ ਪੰਪ ਦੀ ਸਹੀ ਰੱਖੋ, ਥੱਲੇ ਨੂੰ ਫੁਹਾਰਾ ਹੋਣਾ ਚਾਹੀਦਾ, ਡੇਢ ਦੋ ਸੌ ਲੀਟਰ ਪਾਣੀ ਲਾਓ, ਥੱਲੇ ਤੱਕ ਗੋਭਾਂ ਤੱਕ ਦਵਾਈ ਤੁਹਾਡੀ ਪਹੁੰਚੇ। ਸਪਰੇਅ ਫਸਲ ਥੱਲੇ ਹੁੰਦੀ ਹੈ, ਸਪਰੇਅ ਤਾਂ ਨੂੰ ਨੋਜ਼ਲ ਚੱਕ ਕੇ ਆਪਾਂ ਲਾਂਸ ਜਿਹੜੀ ਇੰਜਨ ਵਾਲੇ ਪੰਪ ਦੀ ਤੁਸੀਂ ਦੇਖਿਓ ਤਾਂ ਨੂੰ ਮੂੰਹ ਚੱਕਿਆ ਹੋਇਆ ਹੁੰਦਾ ਅਤੇ ਉਹਦਾ ਲਾਂਸ ਦਾ, ਅਤੇ ਫਸਲ ਆ ਉਹ ਥੱਲੇ ਵਾਲੇ ਪਾਸੇ ਹੁੰਦੀ। ਹਾਲਾਂਕਿ ਜਿਹੜੀ ਉਹਦੇ ਮੋੜ ਹੈ ਨੋਜ਼ਲ ਦਾ ਉਹ ਥੱਲੇ ਵੱਲ ਨੂੰ ਹੋਣਾ ਚਾਹੀਦਾ ਅਤੇ ਗੋਭਾਂ ਤੱਕ ਜਿਹੜਾ ਫੁਹਾਰਾ ਵੱਜਣਾ ਚਾਹੀਦਾ ਥੋੜ੍ਹੀਆਂ ਥੋੜ੍ਹੀਆਂ ਬੂੰਦਾਂ ਦੇ ਰੂਪ ਦੇ ਵਿੱਚ। ਆਪਾਂ ਧੁੰਦ ਬਣਾ ਦਿੰਦੇ ਹਾਂ, ਉਹ ਮਾੜੀ ਮੋਟੀ ਦਵਾਈ ਉੱਤੇ ਪੈਂਦੀ, ਉਹ ਵੀ ਕੰਮ ਨਹੀਂ ਕਰਦੀ ਹੈਗੀ। ਚਲੋ ਮੌਸਮ ਵੀ ਫੇਵਰੇਬਲ ਆ, ਦਵਾਈ ਦਾ ਆਪਣਾ ਤਰੀਕਾ ਤੌਰ ਤਰੀਕਾ, ਸਪਰੇਅ ਤੇ ਤਕਨੀਕਾਂ ਵੱਲ ਖਾਸ ਧਿਆਨ ਦਿਓ। ਇਸ ਵਾਰ ਤਾਂ ਚਲੋ ਮੌਸਮ ਹੀ ਇਸ ਤਰ੍ਹਾਂ ਦਾ, ਕੁਦਰਤੀ ਤੌਰ 'ਤੇ ਏਡੀ ਵੱਡੀ ਆਫਤ ਕਿਸਾਨ ਵੀਰਾਂ 'ਤੇ ਆਈ ਆ, ਹਰ ਪਾਸੇ ਕਿਤੇ ਹੜ੍ਹਾਂ ਦੀ ਸਮੱਸਿਆ ਆ ਗਈ, ਕਿਤੇ ਵਾਇਰਸ ਦੀ ਸਮੱਸਿਆ ਆ ਗਈ, ਕਿਤੇ ਇਹ ਆ ਮਤਲਬ ਗਟੋਲੀ ਰੋਗ ਵਗੈਰਾ ਬਣ ਗਿਆ। ਗਟੋਲੀ ਰੋਗ ਜਿੱਥੇ ਜਿਹੜਾ ਵਿਰਲਾ ਟਾਵਾਂ ਹੁੰਦਾ ਨਾ, ਮਤਲਬ ਮੁੰਜਰ ਦੇ ਵਿੱਚ ਕੋਈ ਪੰਜਵੀਂ ਸੱਤਵੀਂ ਮੁੰਜਰ 'ਚ ਇੱਕ ਦੋ ਥਾਵਾਂ 'ਤੇ ਹੈ, ਉੱਥੇ ਕੁਆਲ ਕੁਆਂਟਿਟੀ ਨਾਲੋਂ ਕੁਆਲਿਟੀ ਵੱਧ ਪ੍ਰਭਾਵਿਤ ਕਰਦਾ, ਮਤਲਬ ਝਾੜ ਨਾਲੋਂ ਕੁਆਲਿਟੀ ਤੁਹਾਡੀ ਬਹੁਤ ਪ੍ਰਭਾਵਿਤ ਕਰਦਾ, ਜਿਹੜੀ ਕਿ ਮੰਡੀ ਦੇ ਵਿੱਚ ਤੁਹਾਨੂੰ ਕਈ ਵਾਰ ਦਿੱਕਤ ਆਉਂਦੀ ਆ। ਅਤੇ ਜਦੋਂ ਬਹੁਤ ਜ਼ਿਆਦਾ ਹੋ ਜਾਵੇ ਫਿਰ ਝਾੜ 'ਤੇ ਆਪਾਂ ਅਸਰ ਮੰਨ ਸਕਦੇ, ਵਰਨਾ ਝਾੜ 'ਤੇ ਇਹ ਬਹੁਤਾ ਅਸਰ ਨਹੀਂ ਪਾਉਂਦਾ ਹੈਗਾ।
ਅਤੇ ਇਸ ਗੱਲ ਦਾ ਜਿਹੜਾ ਹੈਗਾ ਖਾਸ ਤੌਰ 'ਤੇ ਹੁਣ ਖਿਆਲ ਰੱਖੋ ਕਿ ਜਿੱਥੇ ਤੁਹਾਡੇ ਇਹ ਰੋਗ ਆ ਗਿਆ, ਹੁਣ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਖਰਚਾ ਕਿਸਾਨ ਵੀਰੋ ਆਪਾਂ ਨਾ ਕਰੀਏ। ਜਿੱਥੇ ਵੀ ਉੱਲੀ ਰੋਗ ਤੁਹਾਡੇ ਆ ਗਏ ਆ ਅਤੇ ਫਸਲ ਵੀਹ ਪੱਚੀ ਦਿਨਾਂ 'ਚ ਵੱਢਣ ਵਾਲੀ ਆ, ਉੱਥੇ ਬਿਲਕੁਲ ਕਿਸੇ ਕਿਸਮ ਦਾ ਕੋਈ ਵੀ ਉੱਲੀ ਰੋਗ ਤੋਂ ਜਿਹੜਾ ਤੁਸੀਂ ਉੱਲੀ ਨਾਸ਼ਕ ਵਗੈਰਾ ਸਪਰੇਅ ਜਾਂ ਉਹ ਨਾ ਕਰੋ। ਜਿੱਥੇ ਕੋਈ ਸੁੰਡੀ ਵਗੈਰਾ ਹੈਗੀ, ਉਹ ਮਹੀਨਾ ਪਹਿਲਾਂ ਜਾਂ ਚਾਲੀ ਦਿਨ ਪਹਿਲਾਂ ਆਪਾਂ ਨੂੰ ਕਰ ਦੇਣੀ ਚਾਹੀਦੀ, ਤਾਂ ਕਿ ਅਗਲੀ ਫਸਲ ਦੇ ਵਿੱਚ ਆਪਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ। ਅਤੇ ਤੇਲੇ ਵਾਲੀ ਵੀ ਆਪਾਂ ਜਿਹੜੀ ਸਪਰੇਅ ਆ, ਉਹ ਮਿਲਕ ਸਟੇਜ ਤੱਕ ਚੈੱਕ ਕਰਕੇ ਉਦੋਂ ਤੱਕ ਕਰ ਦੇਣੀ। ਉਦੋਂ ਬਾਅਦ ਲੇਟ ਸਪਰੇਅ ਕੋਈ ਵੀ ਕਰਨ ਤੋਂ ਗੁਰੇਜ਼ ਕਰੋ। ਜਦੋਂ ਆਪਣੀ ਫਸਲ ਦਾਣਾ ਬਣ ਗਿਆ, ਉਦੋਂ ਬਾਅਦ ਸਪਰੇਅ ਨਹੀਂ, ਆਪਣਾ ਖਰਚਾ ਹੀ ਹੁੰਦਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।